ਨੀ ਰੰਗ ਤੇਰਾ ਟਾਈਮ ਜਿਵੇਂ ਹੁੰਦਾ, ਮੁਖੜਾ ਏ ਕਰ ਨੀ ਸਕੂਨ ਦਾ, ਟੈਟੂ ਗੁੱਟ ਸਾਨੂੰ ਤਾਂ।
ਸਕਰੀਨ ਉੱਪਰ ਚੱਲਦੀ ਵੀਡੀਓ ਦਾ ਸੱਚ ਜਾਣ ਕੇ ਤੁਸੀਂ ਵੀ ਦੋਸਤੋ ਬੇਹੱਦ ਹੈਰਾਨ ਹੋ ਜਾਵੋਗੇ। ਸਕੂਲ ਦੇ ਫੰਕਸ਼ਨ ਦੇ ਵਿੱਚ ਮੁੰਡਾ ਕੁੜੀਆਂ ਨੇ ਬਣਾਈ ਜੋੜੀ ਤੇ ਸਟੇਜ ਉੱਤੇ ਕੀਤਾ ਪਰਫਾਰਮੈਂਸ। ਜਿੱਥੇ ਕਿ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖੋ ਤੇ ਬੇਹੱਦ ਸੋਹਣਾ ਭੰਗੜਾ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਹੈਰਾਨ ਕਰ ਰਿਹਾ ਹੈ। ਜਿੱਥੇ ਕਿ ਦੋਸਤੋ ਸਕੂਲ ਦੇ ਵਿੱਚ ਫੰਕਸ਼ਨ ਦੇ ਨਾਲ ਨਾਲ ਦੋਸਤੋ ਬੱਚੇ ਚੰਗੇ ਭਵਿੱਖ ਨੂੰ ਲੈ ਕੇ ਬੇਹੱਦ ਨਵੀਆਂ ਨਵੀਆਂ ਇਹੋ ਜਿਹੀਆਂ ਐਕਟੀਵਿਟੀਆਂ ਕਰਦੇ ਹਨ, ਜਿੱਥੇ ਕਿ ਦੋਸਤੋ ਮਾਪਿਆਂ ਨੂੰ ਵੀ ਬੇਹੱਦ ਆਪਣੇ ਬੱਚਿਆਂ ਤੇ ਪ੍ਰਾਊਡ ਫੀਲ ਹੁੰਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਤੇ ਸਕੂਲ ਦੇ ਫੰਕਸ਼ਨ ਦੇ ਵਿੱਚ ਇਹਨਾਂ ਦੋ ਮੁੰਡਿਆਂ ਤੇ ਦੋ ਕੁੜੀਆਂ ਨੇ ਲਾਈਆਂ ਬੇਹੱਦ ਰੌਣਕਾਂ, ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਬੇਹੱਦ ਤੇ ਨੱਚਣ ਨੂੰ ਦਿਲ ਕਰੇਗਾ। ਜਿਵੇਂ ਕਿ ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ ਫੰਕਸ਼ਨ ਕਰਾਏ ਜਾਂਦੇ ਹਨ ਤੇ ਬੱਚਿਆਂ ਨੂੰ ਚੰਗੇ ਭਵਿੱਖ ਦੇ ਨਾਲ ਜੋੜਨ ਦੇ ਲਈ ਤੇ ਚੰਗੇ ਭਵਿੱਖ ਦੇ ਚੰਗੇ ਪਲਾਨ ਬਣਾਉਣ ਦੇ ਲਈ। ਤੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ ਤੇ ਆਪਣੀ ਰਾਏ ਜ਼ਰੂਰ ਦਿਓ ਤੇ ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀਆਂ ਅਪਡੇਟਾਂ।